ਹਾਂਜੀ, ਅੱਜ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਜਿਹਦੇ ਵਿੱਚ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਤੇ ਇੱਕ ਜਿਹੜੀ ਕੱਲ੍ਹ CM bhagwant Mann ਦੀ ਅਕਾਲ ਤਖਤ ਤੇ ਪੇਸ਼ੀ ਸੀ ਤੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਗੜਗੱਜ ਸਾਹਿਬ, ਇਹਨਾਂ ਬੰਨੀਓ ਵੀ ਪਹੁੰਚਿਆ ਜਾਂਦਾ, CM bhagwant Mann ਬੰਨੀਓ ਵੀ ਉੱਥੇ ਪਹੁੰਚਿਆ ਜਾਂਦਾ। ਇੱਕ ਕਾਲਾ ਬੈਗ ਲੈ ਕੇ ਜਾਂਦੇ ਆ ਭਰਿਆ ਹੋਇਆ, ਉਹਦੇ ਵਿੱਚ ਉਸ ਬੈਗ ਦੇ ਵਿੱਚ ਪੱਚੀ ਹਜ਼ਾਰ ਪੰਨੇ ਦੱਸੇ ਜਾਂਦੇ ਆ। ਪੱਚੀ ਹਜ਼ਾਰ ਪੰਨਿਆਂ ਦੇ ਵਿੱਚ ਹੁਣ ਉਸ ਬੈਗ ਦੇ ਵਿੱਚ ਕੀ ਸਬੂਤ ਆ ਜਾਂ ਕੀ ਉਹਦੇ ਵਿੱਚ ਹੈਗਾ ਗਾ, ਹਾਲੇ ਤੱਕ ਇਹ ਖੁਲਾਸਾ ਨਹੀਂ ਹੋਇਆ, ਕਿਉਂਕਿ ਕਈ ਲੋਕਾਂ ਦਾ ਇਹ ਕਹਿਣਾ ਵੀ ਉਹਦੇ ਵਿੱਚ ਸਬੂਤਾਂ ਦੇ ਆਧਾਰ ਤੇ ਜੋ ਕੁਝ ਉਹਦੇ ਵਿੱਚ ਹੋਰ ਵੀ ਕਈ ਗੱਲਾਂ ਨੂੰ ਲੈ ਕੇ ਖੁਲਾਸੇ ਹਜੇ ਆਉਣੇ ਆ, ਬਾਕੀ ਆ। ਉਹ ਬੈਗ ਜ਼ਰੂਰ ਦੇ ਦਿੱਤਾ ਗਿਆ ਉਹ ਅਕਾਲ ਤਖਤ ਦੇ ਜਥੇਦਾਰ ਆ ਜਿਹੜੇ ਕਿ ਉੱਥੋਂ ਦੇ ਉਹਨਾਂ ਨੂੰ। ਤੇ ਪਰ ਹੁਣ ਇੱਕ ਵੀਡੀਓ ਹੋਰ ਸਾਂਝੀ ਕਰ ਦਈਏ, ਉਹ ਖੁਲਾਸੇ ਤਾਂ ਹਜੇ ਹੋਣੇ ਬਾਕੀ ਆ ਵੀ ਕਾਲੇ ਬੈਗ ਦੇ ਵਿੱਚ ਕੀ ਸੀ। ਇੱਧਰੋਂ CM bhagwant Mann ਜਿਹੜਾ ਲੈ ਕੇ ਜਾਂਦੇ ਆ ਤੇ ਇੱਕ ਪੰਜ ਪੱਚੀ ਹਜ਼ਾਰ ਪੰਨਿਆਂ ਦਾ ਉਹ ਇੱਕ ਆਪਾਂ ਕਹਿ ਦਈਏ ਵੀ ਬੈਗ ਭਰਿਆ ਹੋਇਆ। ਤੇ ਇੱਕ ਪਾਸੇ ਵੱਡੀ ਗੱਲ ਇਹ ਆ, ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲ। ਇੱਕ ਪਾਸੇ ਵੱਡੀ ਗੱਲ ਇਹ ਸੀ ਵੀ ਜਿਹੜਾ ਇਹਨਾਂ ਨੇ CM bhagwant Mann ਨੂੰ ਇੱਕ ਵੀਡੀਓ ਜਿਹੜੀ ਦੇ ਵਿੱਚ ਕਿਹਾ ਵੀ ਜੀ ਇਹ ਏ ਆਈ ਨਾਲ ਵੀਡੀਓ ਬਣੀ ਹੈ ਜਿਹੜੀ ਇਹ CM bhagwant Mann ਦੀ, ਵੀ ਇੱਕ ਤਸਵੀਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆ ਜਿਹੜੇ ਉਹ 'ਤੇ ਪਿਸ਼ਾਬ ਕਰਦਾ ਦਿਖਾਇਆ ਗਾ ਤੇ ਛਿੱਟੇ ਮਾਰ ਰਹੇ ਸ਼ਰਾਬ ਦੀ, ਉਹ ਵੀਡੀਓ ਏ ਆਈ ਨਾਲ ਬਣਾਈ ਗਈ ਆ। ਇਹ CM bhagwant Mann ਬੰਨੀਓ ਲਾਈਵ ਆ ਕੇ ਕੱਲ੍ਹ ਜਿਹੜਾ ਲਾਈਵ ਟੈਲੀਕਾਸਟ ਚੱਲੀ ਜਾਂਦਾ ਸੀ, ਉਹ ਲੋਕਾਂ ਨੇ ਦੇਖ ਵੀ ਲਿਆ। ਉਹਦੇ ਵਿੱਚ ਕੀ ਕਿਹਾ ਵੀ ਵੀਡੀਓ ਇਹ ਮੇਰੀ ਨਹੀਂ, ਕਿਸੇ ਦੀ ਵੀ ਬਣਾ ਸਕਦੇ ਇਹ ਏ ਆਈ ਨਾਲ, ਪਰ ਉਹਦੇ 'ਚ ਜਦੋਂ ਮੈਂ ਹੈ ਹੀ ਨਹੀਂ, ਮੈਂ ਸਪਸ਼ਟੀਕਰਨ ਜੋ ਆਪਣੇ ਬੰਨੀਓ ਲੋਕਾਂ ਦੇ ਸਾਹਮਣੇ ਜੋ ਦੱਸ ਦਿੱਤਾ ਜਾਂਦਾ। ਤੇ ਪਰ ਜਿਹੜਾ ਗੱਲਿਆਂ ਦਾ ਹਿਸਾਬ ਸੀ ਉਹ ਬਈ ਅਕਾਲ ਤਖਤ ਦੇ ਜਥੇਦਾਰ ਬੰਨੀਓ ਇੱਕ ਕਾਪੀ ਹੁੰਦੀ ਹੈ ਜਿਹੜੀ, ਉਹਦੇ 'ਤੇ ਪੂਰਾ ਹਿਸਾਬ ਕਿਤਾਬ ਲਿਖਿਆ ਹੁੰਦਾ ਵੀ ਇੱਥੇ ਇੰਨਾ ਪੈਸਾ ਖਰਚ ਹੋ ਗਿਆ, ਇੰਨਾ ਕੁ ਕਾਲਜਾਂ 'ਤੇ ਹੋ ਗਿਆ, ਹੋਰ ਵੀ ਕਈ ਗੱਲਾਂ ਦੱਸੀਆਂ ਜਾਂਦੀਆਂ। ਇਸ ਗੱਲਾਂ ਨੂੰ ਲੈ ਕੇ ਜਿਹੜਾ ਇੱਕ ਮੁੱਦਾ ਹੁਣ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ, ਤਾਂ ਉਹ ਖਬਰ ਸਾਂਝੀ ਕਰ ਦਈਏ ਤੁਹਾਡੇ ਨਾਲ ਪਹਿਲਾਂ ਵੀ ਜਿਹੜੇ ਤਿੰਨ ਸੌ ਅਠਾਈ ਸਰੂਪ, ਕੁਝ ਉਹਦੇ ਵਿੱਚੋਂ ਇੱਕ ਸੌ ਉਣਹੱਤਰ ਸਰੂਪ CM bhagwant Mann ਕਹਿੰਦੇ ਲੱਭ ਗਏ, ਤੇ ਪਰ ਇੱਕ ਸੌ ਉਨਤਾਲੀ ਸਰੂਪ ਆ ਜਿਹੜੇ ਉਹਦਾ ਰਿਕਾਰਡ ਹੈ ਨਹੀਂ। ਉਹ ਜਿਹੜੇ ਇੱਕ ਸੌ ਉਨਤਾਲੀ ਸਰੂਪ ਆ ਵਿੱਚ ਇਹ ਵੀ ਚਰਚਾ ਵੀ ਇਹ ਤਿੰਨ ਸੌ ਅਠਾਈ ਦੇ ਵਿੱਚੋਂ ਹੀ ਆ। ਤਾਂ ਪਹਿਲਾਂ ਵੀਡੀਓ ਸੁਣਾ ਦਈਏ ਇੱਕ ਚੈਨਲ ਬੰਨੀਓ ਤੇ ਜਿਹੜਾ ਇੱਕ ਬਈ ਜ਼ਿੰਮੇਵਾਰ ਬੰਦਾ ਆਪਾਂ ਕਹਿ ਦਈਏ ਵੀ ਉਹ ਵੀ ਇੱਕ ਖੁਲਾਸੇ ਹੋਣ ਜਾ ਰਹੇ ਆ ਇੱਕ ਗੁਰਸਿੱਖ ਬੰਨੀਓ ਇਸ ਗੱਲਾਂ ਦੇ ਤੇ ਇੱਕ ਪੱਤਰਕਾਰ ਬੰਨੀਓ। ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ। ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਜਿਹੜੀ ਹੁਣ ਤੱਕ ਦੀ ਵੱਡੀ ਅਪਡੇਟ ਆ, ਇਹ ਕੀ ਆ?
ਮੁੱਦਾ ਇਸ ਕਰਕੇ ਅ, ਗੰਭੀਰ ਹੈ ਕਿਉਂਕਿ ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨਾਲ ਜੁੜਿਆ ਹੋਇਆ। ਮੁਕਤਸਰ ਵਿਖੇ ਮਾਘੀ ਦੀਆਂ ਕਾਨਫਰੰਸਾਂ ਦੇ ਵਿੱਚ ਸੀਐਮ ਸਾਹਿਬ ਵੱਲੋਂ ਇੱਕ ਸਟੇਟਮੈਂਟ ਦਿੱਤੀ ਜਾਂਦੀ ਹੈ, ਬਹੁਤ ਵੱਡੀ ਸਟੇਟਮੈਂਟ ਹੁੰਦੀ ਹੈ। ਉਹ ਕਹਿੰਦੇ ਨੇ ਕਿ ਜਿਹੜੇ ਤਿੰਨ ਸੌ ਅਠਾਈ ਸਰੂਪ ਲਾਪਤਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਸਰੂਪਾਂ ਦੇ ਵਿੱਚੋਂ ਕੁਝ ਸਰੂਪਾਂ ਦੀ ਰਿਕਵਰੀ ਹੋ ਗਈ ਹੈ। ਉਹ ਬਿਨਾਂ ਨਾਮ ਲਿਆ ਇਹ ਕਹਿੰਦੇ ਨੇ ਕਿ ਅ, ਇੱਥੇ ਬੰਗਾ ਵਿਖੇ ਇੱਕ ਸਥਾਨ ਹੈ ਜਿੱਥੋਂ ਕੁਝ ਗੁਰੂ ਸਾਹਿਬ ਦੇ ਸਰੂਪ ਮਿਲੇ ਨੇ, ਜਿਨ੍ਹਾਂ ਦੇ ਵਿੱਚੋਂ ਤੀਹ ਦਾ ਰਿਕਾਰਡ ਤਾਂ ਉਸ ਸੰਸਥਾ ਦੇ ਕੋਲ ਹੈ, ਪਰ ਇੱਕ ਸੌ ਉਨਤਾਲੀ ਸਰੂਪ ਅਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਹੈ, ਵਿਚ ਮੀਨਸ ਕਿ ਉਹ ਇੱਕ ਸੌ ਉਨਤਾਲੀ ਸਰੂਪ ਉਹ ਤਿੰਨ ਸੌ ਅਠਾਈ ਸਰੂਪਾਂ ਦਾ ਇੱਕ ਹਿੱਸਾ ਨੇ। ਇਹ ਵੀ ਉਹ ਗੱਲਾਂ ਗੱਲਾਂ ਦੇ ਵਿੱਚ ਕਹਿ ਗਏ। ਹੁਣ ਅਸੀਂ ਇਸ ਸਥਾਨ ਤੇ ਖੁਦ ਪਹੁੰਚੇ ਹਾਂ ਜਿਸ ਸਥਾਨ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ। ਇਸ ਸਥਾਨ ਤੇ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ।
ਇਹ ਰਸੋਖਾਨਾ ਹੈ ਔਰ ਇੱਥੇ ਹਰ ਇੱਕ ਧਰਮ ਦੇ ਲੋਕ ਜੁੜੇ ਹੋਏ ਨੇ, ਹਰ ਇੱਕ ਧਰਮ ਦੇ ਲੋਕਾਂ ਦੀ ਆਸਥਾ ਹੈ। ਹੁਣ ਆਪੋ ਆਪਣੀ ਆਸਥਾ ਮੁਤਾਬਕ ਹਰ ਕੋਈ ਇਸ ਦੀ ਆਪਣੀ ਪਰਿਭਾਸ਼ਾ ਕਰਦਾ ਹੈ। ਸਿੱਖ ਇਸ ਨੂੰ ਗੁਰਦੁਆਰਾ ਕਹਿੰਦੇ ਨੇ, ਕੋਈ ਡੇਰਾ ਕਹਿੰਦਾ ਹੈ, ਪਰ ਜੋ ਸਾਡਾ ਵਰਜਨ ਹੈ ਇਹ ਅਸਲ 'ਚ ਰਸੋਖਾਨਾ ਸਾਹਿਬ ਹੈ। ਤੁਸੀਂ ਦੇਖਦੇ ਇੱਥੇ ਕਿਤੇ ਡੇਰਾ ਲਿਖਿਆ, ਇੱਥੇ ਰਸੋਖਾਨਾ ਸਾਹਿਬ ਲਿਖਿਆ ਹੈ। ਇਹ ਰਸੋਖਾਨਾ ਸਾਹਿਬ ਹੈ। ਲੰਗਰ ਇੱਥੇ ਸਥਾਪਿਤ ਕੀਤਾ ਗਿਆ ਸੀ ਹਜ਼ੂਰ ਸ਼੍ਰੀ ਨਾਭ Kanwal Raja Sahib ਵੱਲੋਂ ਉੱਨੀ ਸੌ ਸੋਲਾਂ ਦੇ ਵਿੱਚ, ਤੇ ਸਤਾਰਾਂ ਭਾਦੋ ਉੱਨੀ ਸੌ ਚਾਲੀ ਵਿੱਚ ਉਹ ਸੱਚਖੰਡ ਗਮਨ ਕੀਤੇ ਨੇ। ਫਿਰ ਉਹਨਾਂ ਦਾ ਸੰਸਕਾਰ ਇਸ ਸਥਾਨ ਤੇ ਸੰਗਤਾਂ ਨੇ ਸ਼ਰਧਾ ਨਾਲ ਕੀਤਾ ਤੇ ਆਹ ਸਥਾਨ ਵੱਖਰਾ ਬਣਿਆ ਹੋਇਆ ਜਿੱਥੇ।
ਇੱਕ ਸੌ ਇੱਕ ਸੌ ਉਣਹੱਤਰ ਗੁਰੂ ਸਾਹਿਬ ਦੇ ਸਰੂਪ ਤੁਹਾਡੇ ਕੋਲ ਨੇ?
ਜੀ ਬਿਲਕੁਲ, ਇੱਕ ਸੌ ਉਣਹੱਤਰ ਗੁਰੂ ਮਹਾਰਾਜ ਦੇ ਸਰੂਪ ਟੋਟੈਲਿਟੀ ਦੇ ਵਿੱਚ ਸਾਡੇ ਕੋਲ ਮੌਜੂਦ ਨੇ।
ਉਹਨਾਂ ਇੱਕ ਸੌ ਉਣਹੱਤਰ ਦਾ ਰਿਕਾਰਡ ਤੁਹਾਡੇ ਕੋਲ ਹੈ?
ਬਿਲਕੁਲ, ਇੱਕ ਇੱਕ ਸਰੂਪ ਦਾ ਰਿਕਾਰਡ ਬਕਾਇਦਾ ਤੌਰ ਦੇ ਉੱਤੇ ਸਾਡੇ ਕੋਲ ਹੈਗਾ ਹੈ।
ਪਰ ਐਸਆਈਟੀ ਦਾ ਦਾਅਵਾ ਹੈ ਕਿ ਸਿਰਫ ਤੀਹ ਸਰੂਪਾਂ ਦਾ ਰਿਕਾਰਡ ਹੈ, ਬਾਕੀ ਦਾ ਨਹੀਂ ਹੈ।
ਵੇਖੋ, ਐਸਆਈਟੀ ਸਰਕਾਰ ਦੀ ਬਣਾਈ ਹੋਈ ਸੀ ਤੇ ਜ਼ਾਹਰ ਜਿਹੀ ਗੱਲ ਹੈ ਕਿ ਸਰਕਾਰ ਦਾ ਮੱਥਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਲੱਗਾ ਹੋਇਆ ਸੀ। ਸਰਕਾਰ ਦੇ ਵਿੱਚ, ਮੁੱਖ ਮੰਤਰੀ ਸਾਹਿਬ ਦੇ ਵਿੱਚ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੇ ਵਿਚਾਲੇ ਗਰਮਾ ਗਰਮੀ ਹੁੰਦੀ ਸੀਗੀ। ਬਿਆਨ ਆਪਾਂ ਸਾਰੇ ਦੇਖੇ, ਸੋਸ਼ਲ ਮੀਡੀਆ 'ਤੇ ਦੇਖੇ। ਸਰਕਾਰ ਆਪਣੇ ਆਪ ਨੂੰ ਬੇਵਸ ਮਹਿਸੂਸ ਕਰ ਰਹੀ ਸੀ, ਸਰਕਾਰ ਨੂੰ ਕੋਈ ਵੀ ਜਵਾਬ ਨਹੀਂ ਸੀ ਮਿਲ ਰਿਹਾ। ਸਰਕਾਰ।
ਜਿਹੜਾ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਤੇ ਇੱਕ ਗਿੱਦੜਬਾਹਾ, ਤੇ ਇਹ ਹੁਣ ਪਿੰਡ ਬੰਗਾ ਤੋਂ ਇੱਕ ਉੱਥੇ ਸਥਾਨ ਹੈਗਾ, ਉੱਥੋਂ ਇਹ ਹੁਣ ਸਰੂਪ ਮਿਲਦੇ ਆ। ਇਸ ਗੱਲਾਂ ਨੂੰ ਲੈ ਕੇ ਜਿਹੜਾ ਇੱਕ ਵਿਵਾਦ ਖੜਾ ਹੋਇਆ ਖੜਾ ਸੀ, ਕੁਝ ਸਰੂਪ ਹੁਣ ਇੱਕ ਸੌ ਉਣਹੱਤਰ ਲੱਭ ਗਏ, ਬਾਕੀ ਹਜੇ ਜਾਂਚ ਜਾਰੀ ਆ, ਉਹ ਵੀ ਲੱਭ ਜਾਣਗੇ। ਹੁਣ ਇਹ ਗੁਰੂ ਦੇ ਹੱਥਾਂ ਨਾਲ ਲਿਖੀ ਹੋਈ ਲਿਖਾਵਟ ਤਾਂ ਬਈ ਇਹ ਜਿਹੜੀ ਕਿ ਹੁਣ ਆਪਾਂ ਇਹ ਕਹਿ ਸਕਦੇ ਹਾਂ ਜੇ ਜਾਂਚ ਕੀਤੀ ਹੈ ਤਾਂ ਪਤਾ ਲੱਗ ਗਿਆ, ਪਰ ਜਿਹੜੇ ਹੁਣ ਬਾਕੀ ਦੇ ਸਰੂਪ ਆ ਤਾਂ ਉਹ ਵੀ ਬਹੁਤ ਜਲਦ ਲੱਭ ਜਾਣਗੇ, ਉਹ ਵੀ ਬਹੁਤ ਛੇਤੀ ਲੱਭਣਗੇ, ਕਿਉਂਕਿ ਇੱਕ ਐਸ I T ਵੱਲੋਂ ਜਾਂਚ ਕੀਤੀ ਜਾਂਦੀ ਹੈ। ਹੁਣ ਇਹ ਗੁਰਸਿੱਖ ਦਾ ਤਾਂ ਇਹ ਕਹਿਣਾ, ਇਹ ਵੀ ਸਰਕਾਰਾਂ ਦਾ ਇੱਕ ਇਹ ਰੋਲ ਆ ਜਿਹੜਾ ਇਹਦੇ ਵਿੱਚ, ਤੇ ਐਸ I T ਵੀ ਉਹਨਾਂ ਦੀ ਆ, ਕਿਉਂਕਿ ਉਹਨਾਂ ਵੱਲੋਂ ਜਿਹੜਾ ਇਹ ਕਿਹਾ ਜਾਂਦਾ ਇਹ ਗਲਤ ਸਾਬਤ ਕੀਤਾ ਗਿਆ ਵੀ ਇੱਕ ਸੌ ਉਨਤਾਲੀ ਪੰਨਿਆਂ ਦਾ ਜਿਹੜਾ ਇਹਨਾਂ ਕੋਲੇ ਜੀ ਕੋਈ ਰਿਕਾਰਡ ਹੈ ਨਹੀਂ। ਸਾਡੇ ਕੋਲ ਇੱਕ ਸੌ ਉਣਹੱਤਰ ਜਿਹੜੇ ਸਰੂਪ ਆ ਸਾਰਿਆਂ ਦਾ ਰਿਕਾਰਡ ਆ, ਇਕੱਲੇ ਇਕੱਲੇ ਸਰੂਪ ਦਾ। ਤਾਂ ਇਸ ਗੱਲਾਂ ਨੂੰ ਲੈ ਕੇ ਹੁਣ ਤੱਕ ਦੇ ਜਿਹੜੀ ਵੀਡੀਓ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ, ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।